ਦੋਸਤੋ, ਸਾਡੇ ਭੋਲੇ ਭਾਲੇ ਜਿਹੜੇ ਕਿਸਾਨ ਨੇ, ਅਕਸਰ ਅੱਜ ਕੱਲ੍ਹ ਉਹਨਾਂ ਦਾ ਮਾਈਂਡ ਸੈਟ ਆਪਾਂ ਨੂੰ ਬਿਲਕੁਲ ਇੱਕੋ ਜਿਹਾ ਵੇਖਣ ਨੂੰ ਮਿਲਦਾ ਹੈ, ਰਲ ਜਾਂਦਾ ਹੈ। ਬਹੁਤਾਤ ਗਿਣਤੀ ਜਿਹੜੇ ਨੇ ਸੋਚਦੇ ਕੀ ਨੇ ਕਿ ਕਣਕ ਸਾਡੀ ਥੋੜ੍ਹੀ ਜਿਹੀ ਪੀਲੀ ਏ, ਥੋੜ੍ਹਾ ਜਿਹਾ ਪੀਲਾਪਣ ਹੈ, ਇਹਦੇ ਰੰਗ ਨੂੰ ਬਣਾਉਣ ਦੇ ਵਾਸਤੇ, ਇਹਦੇ ਫੁਟਾਰੇ ਦੇ ਵਾਸਤੇ, ਇਹਦਾ ਝਾੜ ਵਧਾਉਣ ਦੇ ਵਾਸਤੇ ਹੁਣ ਮਾਰਕੀਟ ਦੇ ਵਿੱਚੋਂ ਕਿਹੜੀ ਚੀਜ਼ ਸਾਡੇ ਵਾਸਤੇ ਸਭ ਤੋਂ ਵਧੀਆ ਹੈ? ਕਿਉਂਕਿ ਉੱਥੇ ਵੀ ਬੜੀਆਂ ਜ਼ਿਆਦੀਆਂ ਚੀਜ਼ਾਂ ਨੇ, ਤੁਹਾਨੂੰ ਸਾਗਰੀਕਾ ਵੀ ਵੇਖਣ ਨੂੰ ਮਿਲ ਜਾਊਗਾ, ਤੁਹਾਨੂੰ ਬਾਇਓਵੀਟਾ ਵੀ ਮਿਲ ਜਾਊਗਾ, ਜਾਂ ਅੱਜ ਕੱਲ੍ਹ ਜਿਹੜੀ ਜ਼ਿਆਦਾਤਰ ਚੀਜ਼ ਪ੍ਰਚਲਿਤ ਜੋ ਹੋਈ ਜਾਂਦੀ ਹੈ ਕਿਸਾਨਾਂ ਦੇ ਵਿੱਚ ਉਹ ਹੈ mycorrhiza. ਹਾਲਾਂਕਿ ਕਰੋੜਾਂ ਸਾਲ ਪੁਰਾਣੀ ਇੱਕ ਫੰਗਸ ਹੈ, ਪਰ ਅੱਜ ਕੱਲ੍ਹ ਜ਼ਿਆਦਾਤਰ ਕਿਸਾਨ ਜਿਹੜੇ ਇਹਨੂੰ ਜਾਣਨ ਲੱਗੇ ਨੇ, ਉਹ ਵੀ ਦੁਕਾਨਾਂ ਦੇ ਉੱਤੋਂ ਤੁਹਾਨੂੰ ਬਹੁਤਾਤ ਗਿਣਤੀ ਦੇ ਵਿੱਚ ਮਿਲ ਜਾਊਗਾ। ਤਾਂ ਉਹ ਸੋਚਦੇ ਨੇ ਕਿ ਇਹਨਾਂ ਦੇ ਵਿੱਚੋਂ ਕਿਹੜੀ ਚੀਜ਼ ਪਾਈ ਜਾਵੇ, ਜਾਂ ਫਿਰ ਇਹ ਪਾਈਆਂ ਵੀ ਜਾਣ ਜਾਂ ਨਾ ਪਾਈਆਂ ਜਾਣ, ਜਾਂ ਫਿਰ ਉਹ ਕਈ ਵਾਰੀ ਇਹ ਗੱਲ ਸੋਚਦੇ ਆ ਕਿ ਉਹ ਗਾਗਰਮੱਲੀਆ ਜਿਹੜਾ YouTube ਵਾਲਾ, ਉਹ ਕਿਉਂ ਨਹੀਂ ਇਹਨਾਂ ਦੇ ਬਾਰੇ ਦੱਸਦਾ। ਫਿਰ ਉਹਨਾਂ ਨੂੰ ਇੱਦਾਂ ਲੱਗਦਾ ਹੈ ਕਿ ਅਸੀਂ ਤਾਂ ਜ਼ਮੀਨ ਵੀ ਠੇਕੇ 'ਤੇ ਲਈ ਆ, ਅਸੀਂ ਤਾਂ ਟਰੈਕਟਰ ਦੀ ਕਿਸ਼ਤ ਵੀ ਦੇਣੀ ਹੈ, ਹੋਰ ਵੀ ਕਈ ਪੰਗੇ ਨੇ, ਜੇਕਰ ਸਾਡਾ ਝਾੜ ਘਟ ਗਿਆ ਤਾਂ ਸਾਨੂੰ ਉਹਨੇ ਤਾਂ ਆ ਕੇ ਦੇ ਨਹੀਂ ਜਾਣਾ, 500-700 ਰੁਪਈਏ ਦੀ ਹੀ ਗੱਲ ਹੈ ਤੇ ਆਪਾਂ ਪਾ ਹੀ ਦਿੰਦੇ ਹਾਂ। ਦੋਸਤੋ, ਇਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਉਹੋ ਜਿਹੀਆਂ ਨੇ ਕਿ ਜਿਹੜੀਆਂ ਤੁਹਾਡੀ ਜ਼ਮੀਨ ਦੇ ਵਿੱਚ ਹੋ ਸਕਦਾ ਹੈ ਕਿ 10-10 ਕੁਆਂਟਲ ਪਈਆਂ ਹੋਣ ਤੇ ਬਾਹਰੋਂ ਆਪਾਂ 200-200 ਗ੍ਰਾਮ ਉਹ ਜਿਹੜੀਆਂ ਚੀਜ਼ਾਂ ਆਪਣੀ ਜ਼ਮੀਨ ਦੇ ਵਿੱਚ ਪਾਉਂਦੇ ਫਿਰਦੇ ਹਾਂ। ਬਿਲਕੁਲ ਉਸੇ ਤਰ੍ਹਾਂ ਹੀ ਹੁੰਦਾ ਹੈ ਜਿਵੇਂ ਆਪਣੇ ਕੋਲ ਪਾਣੀ ਫ੍ਰੀ ਦੇ ਵਿੱਚ ਵੀ ਬਿਲਕੁਲ ਹੁੰਦਾ ਹੈ, ਇੱਕ ਪਾਸੇ ਨਲਕਾ ਵੀ ਲੱਗਾ ਹੁੰਦਾ ਹੈ ਬੱਸ ਸਟਾਪ ਦੇ ਉੱਤੇ ਤੇ ਦੂਸਰੇ ਬੰਨੇ ਆਪਾਂ ਨੂੰ ਇੱਕ 20 ਰੁਪਏ ਦੀ ਬੋਤਲ ਵੀ ਮਿਲਦੀ ਏ। ਹੁਣ ਆਪਾਂ ਵੇਖਣਾ ਹੈ ਕਿ ਆਪਾਂ ਫ੍ਰੀ ਵਾਲੇ ਤੋਂ ਕੰਮ ਲੈਣਾ ਹੈ ਜਾਂ ਆਪਾਂ 20 ਰੁਪਏ ਵਾਲੀ ਜਿਹੜੀ ਬੋਤਲ ਹੈ ਉਹ ਲੈ ਕੇ ਪੀਣੀ ਹੈ। ਜ਼ਿਆਦਾਤਰ ਜਿਹੜੀਆਂ ਚੀਜ਼ਾਂ ਨੇ ਉਹ ਤਾਂ ਬਿਲਕੁਲ ਇੱਦਾਂ ਦੀਆਂ ਨੇ, ਜਦੋਂ ਮੈਂ ਮਾਰਕੀਟ ਦੇ ਵਿੱਚ ਵੇਖਣਾ ਕਿ ਉਹ ਪੰਜਾਬ ਦੇ ਵਿੱਚ ਤਾਂ ਵਰਤਣ ਦੇ ਵਾਸਤੇ ਬਣੀਆਂ ਹੀ ਨਹੀਂ ਗੀਆਂ। ਉਹ ਜਿਵੇਂ ਅੱਜ ਕੱਲ੍ਹ ਮੰਨ ਕੇ ਚੱਲੋ ਜਿਬਰੈਲਿਕ ਐਸਿਡ ਬਹੁਤ ਜ਼ਿਆਦਾ ਵਰਤਿਆ ਜਾਂਦਾ ਹੈ ਪੰਜਾਬ ਦੇ ਵਿੱਚ, ਹਰ ਇੱਕ ਫਸਲ ਦੇ ਉੱਤੇ, ਲਗਭਗ ਹਰ ਇੱਕ ਦੁਕਾਨ ਦੇ ਉੱਤੇ ਤੁਹਾਨੂੰ ਇਹ ਜਿਹੜਾ ਪ੍ਰੋਡਕਟ ਹੈ ਵੇਖਣ ਨੂੰ ਮਿਲ ਜਾਊਗਾ। ਪਰ ਇਹ ਜਿਹੜਾ ਐਸਿਡ ਹੈ ਜ਼ਿਆਦਾਤਰ ਇਹਦੀ ਸੇਆਂ ਦੇ ਉੱਤੇ ਜਾਂ ਹੋਰ ਜਿੰਨੇ ਵੀ ਫਲ ਨੇ, ਸੰਤਰੇ ਹੋ ਗਏ ਜਾਂ ਜਿਵੇਂ ਸੇ ਦੀ ਪ੍ਰਜਾਤੀ ਦੇ ਵਿੱਚ ਆਉਣ ਵਾਲੇ ਜਿਹੜੇ ਜਿਹੜੇ ਫਲ ਨੇ ਉਹਨਾਂ ਦੇ ਉੱਤੇ ਜੇਕਰ ਵਰਤਿਆ ਜਾਂਦਾ ਹੈ ਤਾਂ ਫਲਾਂ ਦੇ ਸਾਈਜ਼ ਨੂੰ ਵਧਾਉਣ ਦੇ ਵਾਸਤੇ ਘੱਟ ਟੈਂਪਰੇਚਰ ਦੇ ਵਿੱਚ ਇਹ ਜਿਹੜਾ ਐਸਿਡ ਹੈ ਬਹੁਤ ਵਧੀਆ ਕੰਮ ਕਰਦਾ ਹੈ। ਜਾਂ ਫਿਰ ਗੰਨੇ ਦੇ ਉੱਤੇ ਵੀ ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂ। ਜਿਹੜੀ ਵੀ ਫਸਲ ਦੀ ਆਪਾਂ ਨੂੰ ਲੰਬਾਈ ਵਧਾਉਣੀ ਹੈ ਜਾਂ ਫਲ ਦਾ ਸਾਈਜ਼ ਵਧਾਉਣਾ ਹੈ ਤਾਂ ਉਹਨਾਂ ਫਸਲਾਂ ਦੇ ਉੱਤੇ ਆਪਾਂ ਇਹ ਜਿਹੜਾ ਐਸਿਡ ਹੈ ਉਹਦੀ ਵਰਤੋਂ ਕਰ ਸਕਦੇ ਹਾਂ। ਪਰ ਜੇ ਆਪਾਂ ਇਹਦੀ ਵਰਤੋਂ ਕਣਕ ਦੇ ਵਿੱਚ ਕਰਾਂਗੇ ਤਾਂ ਕੋਈ ਤੁਕ ਹੀ ਨਹੀਂ ਬਣਦੀ, ਜੇ ਇਹਦੀ ਵਰਤੋਂ ਆਪਾਂ ਝੋਨੇ ਦੇ ਵਿੱਚ ਕਰਾਂਗੇ ਕੋਈ ਤੁਕ ਹੀ ਨਹੀਂ ਬਣਦੀ। ਇਸੇ ਹੀ ਤਰ੍ਹਾਂ ਬਿਲਕੁਲ ਜਿਵੇਂ ਸਾਈਟੋਕਾ ਐਸਿਡ ਹੈ, ਉਹਦੀ ਜੇਕਰ ਆਪਾਂ ਫਲ ਤੋੜਨ ਤੋਂ ਪਹਿਲਾਂ ਜਾਂ ਸਬਜ਼ੀਆਂ ਤੋੜਨ ਤੋਂ ਪਹਿਲਾਂ ਉੱਤੇ ਸਪਰੇਅ ਕਰ ਦਿੰਦੇ ਹਾਂ ਤਾਂ ਤੁਹਾਡੀਆਂ ਸਬਜ਼ੀਆਂ ਜਿਹੜੀਆਂ ਨੇ, ਤੁਹਾਡੇ ਫਲ ਜਿਹੜੇ ਨੇ ਜ਼ਿਆਦਾ ਦਿਨ ਤੱਕ ਤੰਦਰੁਸਤ ਰਹਿਣਗੇ। ਪਰ ਜੇਕਰ ਆਪਾਂ ਕਣਕ ਦੇ ਉੱਤੇ ਉਹਦੀ ਸਪਰੇਅ ਕਰਾਂਗੇ ਤਾਂ ਕੋਈ ਤੁਕ ਹੀ ਨਹੀਂ ਬਣਦੀ ਉਹਦੇ ਉੱਤੇ ਕਰਨ ਦੀ। ਹਿਊਮਿਕ ਐਸਿਡ ਜਿਹੜਾ ਹੈ ਕਿਸੇ ਵੀ ਫਸਲ ਦੀਆਂ ਜੜ੍ਹਾਂ ਨੂੰ ਵਧਾਉਣ ਦੇ ਵਾਸਤੇ ਬਹੁਤ ਵਧੀਆ ਚੀਜ਼ ਹੈ, ਪਰ ਜੇਕਰ ਤੁਹਾਡੀ ਪੈਲੀ ਪਹਿਲਾਂ ਹੀ ਬਹੁਤ ਵਧੀਆ ਹੈ, ਉਹਦੇ ਵਿੱਚ ਰੂੜੀ ਤੁਸੀਂ ਪਾਉਂਦੇ ਹੋ, ਸਾਰੀਆਂ ਖਾਦਾਂ ਦੀ ਮਾਂ ਹੈ ਰੂੜੀ। ਜੇਕਰ ਰੂੜੀ ਤੁਸੀਂ ਪਾਉਂਦੇ ਹੋ ਤਾਂ ਹਿਊਮਿਕ ਐਸਿਡ ਪਾਉਣ ਦੀ ਆਪਾਂ ਨੂੰ ਲੋੜ ਹੀ ਕੋਈ ਨਹੀਂ ਗੀ। mycorrhiza ਇੱਕ ਇੱਦਾਂ ਦੀ ਫੰਗਸ ਹੈ ਜਿਹਦੇ ਨਾਲ ਜ਼ਮੀਨ ਦੇ ਵਿੱਚ ਇੱਕ ਜਾਲਾ ਬਣਦਾ ਹੈ, ਜਿਹੜੀ ਜ਼ਮੀਨ ਦੇ ਵਿੱਚ ਪਏ ਤੱਤਾਂ ਨੂੰ ਤੋੜ ਕੇ ਫਸਲ ਨੂੰ ਪ੍ਰਦਾਨ ਕਰਾਉਣ ਦਾ ਕੰਮ ਕਰਦੀ ਏ ਹੁੰਦੀ। ਇਹ ਵੀ ਇੱਕ ਫੰਗਸ ਹੀ ਏ, ਇਹ ਕੋਈ ਨਵੀਂ ਚੀਜ਼ ਨਹੀਂ ਗੀ। ਕਰੋੜਾਂ ਸਾਲ ਪਹਿਲਾਂ ਜਦੋਂ ਧਰਤੀ ਬਣੀ ਸੀ ਤਾਂ ਉਹਦੇ ਨਾਲ ਹੀ ਇਹ ਜਿਹੜੀ ਚੀਜ਼ ਹੈ ਬਣ ਗਈ ਸੀ ਕੁਦਰਤੀ ਤਰੀਕੇ ਦੇ ਨਾਲ। ਪਰ ਇਹ ਉਹੋ ਹੀ ਫੰਗਸ ਹੈ ਜਿਹੜੀ ਹਰ ਸਾਲ ਤੁਹਾਡੀ ਜ਼ਮੀਨ ਦੇ ਵਿੱਚ ਕੁਆਂਟਲਾਂ ਦੇ ਹਿਸਾਬ ਦੇ ਨਾਲ ਬਣਦੀ ਏ ਤੇ ਕੁਆਂਟਲਾਂ ਦੇ ਹਿਸਾਬ ਦੇ ਨਾਲ ਮਰ ਜਾਂਦੀ ਏ। ਮਰਦੀ ਕਦੋਂ ਹੈ? ਜੂਨ ਜੁਲਾਈ ਦੇ ਵਿੱਚ ਜਾ ਕੇ ਜਦੋਂ ਆਪਾਂ ਜ਼ਮੀਨਾਂ ਸੁੱਕੀਆਂ ਵਾਹੁੰਦੇ ਹਾਂ ਤਾਂ ਇਹ ਖਤਮ ਹੋ ਜਾਂਦੀ ਏ, ਤੇ ਜਦੋਂ ਟੈਂਪਰੇਚਰ ਸਹੀ ਹੁੰਦਾ ਹੈ ਤਾਂ ਦੁਬਾਰੇ ਤੋਂ ਇਹ ਜ਼ਮੀਨਾਂ ਦੇ ਵਿੱਚ ਖੁਦ ਬਖੁਦ ਹੀ ਬਣਨੀ ਸ਼ੁਰੂ ਹੋ ਜਾਂਦੀ ਏ। ਆਪਾਂ ਨੂੰ ਜ਼ਿਆਦਾਤਰ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੇ ਉੱਤੇ ਧਿਆਨ ਦੇਣ ਦੀ ਲੋੜ ਨਹੀਂ ਹੁੰਦੀ, ਜੇਕਰ ਤੁਹਾਡੀ ਜ਼ਮੀਨ ਬਹੁਤ ਜ਼ਿਆਦਾ ਲੈਵਲ ਤੱਕ ਹੀ ਚੂਸੀ ਨਹੀਂ ਗਈ। ਹੁਣ ਜਿਹੜੀ ਮੇਨ ਗੱਲ ਆਉਂਦੀ ਏ ਉਹ ਇਹ ਆਉਂਦੀ ਏ ਕਿ ਸਾਨੂੰ ਇਹ ਦੱਸਿਆ ਜਾਵੇ ਕਿ ਕਣਕ ਦੇ ਵਿੱਚ mycorrhiza ਹੋ ਗਿਆ ਜਾਂ ਸਾਗਰੀਕਾ ਹੋ ਗਈ ਜਾਂ ਬਾਇਓਵੀਟਾ ਹੋ ਗਿਆ, ਇਹ ਜਿਹੜੀਆਂ ਚੀਜ਼ਾਂ ਪਾਈਆਂ ਜਾਣ ਜਾਂ ਨਾ ਪਾਈਆਂ ਜਾਣ। ਮੈਂ ਇਹ ਤੁਹਾਨੂੰ ਸਲਾਹ ਦਊਂਗਾ ਕਿ ਜੇਕਰ ਤੁਹਾਡੇ ਕੋਲ ਠੇਕੇ ਵਾਲੀ ਜ਼ਮੀਨ ਹੈ, ਤੁਸੀਂ ਜੋ ਮਰਜ਼ੀ ਕਰੋ, ਮੈਂ ਨਹੀਂ ਤੁਹਾਨੂੰ ਡੱਕਦਾ। ਜੇਕਰ ਤੁਹਾਡੀ ਆਪਣੀ ਜ਼ਮੀਨ ਹੈ ਤਾਂ ਉਹਦੇ ਵਿੱਚ ਇਹ ਚੀਜ਼ਾਂ ਤੁਹਾਨੂੰ ਕਿੰਨਾ ਕੁ ਚਿਰ ਤੁਸੀਂ ਇਹਨਾਂ ਚੀਜ਼ਾਂ ਦੇ ਤਹਿਤ ਜਿੰਦਾ ਰੱਖੋਗੇ ਆਪਣੀ ਜ਼ਮੀਨ ਨੂੰ, ਬਹੁਤ ਵੱਡਾ ਇੱਕ ਸਵਾਲ ਹੈ। ਤੁਹਾਡੀ ਜ਼ਮੀਨ ਦੇ ਵਿੱਚ ਸੈਂਕੜੇ ਟਨ ਮਿੱਟੀ ਹੈ ਤੇ ਜੇਕਰ ਉਹਨਾਂ ਦੇ ਵਿੱਚ 200-200 ਗ੍ਰਾਮ ਇਹ ਜਿਹੜੀਆਂ ਚੀਜ਼ਾਂ ਪਾਉਣ ਦੇ ਨਾਲ ਤੁਹਾਡੀਆਂ ਘਾਟਾਂ ਪੂਰੀਆਂ ਹੁੰਦੀਆਂ ਨੇ ਤਾਂ ਕਿੰਨਾ ਕੁ ਚਿਰ ਘਾਟਾਂ ਪੂਰੀਆਂ ਕਰੋਗੇ ਜਾਂ ਫਿਰ ਕਿੰਨੇ ਕੁ ਵੱਡੇ ਲੈਵਲ 'ਤੇ ਉਹਦੇ ਵਿੱਚ ਘਾਟਾਂ ਆ ਚੁੱਕੀਆਂ ਨੇ, ਇਹਨਾਂ ਚੀਜ਼ਾਂ ਦੇ ਨਾਲ ਪੂਰੀਆਂ ਨਹੀਂ ਕੀਤੀਆਂ ਜਾ ਸਕਦੀਆਂ। ਉਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਵਾਸਤੇ ਤੁਹਾਨੂੰ ਰੂੜੀ ਉਸ ਜ਼ਮੀਨ ਦੇ ਵਿੱਚ ਪਾਉਣੀ ਹੀ ਪਵੇਗੀ। ਇਹ ਜਿਹੜੀਆਂ ਫੰਗਸਾਂ ਤੁਹਾਨੂੰ ਮਾਰਕੀਟ ਦੇ ਵਿੱਚੋਂ ਮਿਲਦੀਆਂ ਨੇ, ਇਹ ਤਾਂ ਤੁਸੀਂ ਹੁਣ ਪਾ ਦਿਓਗੇ ਤੇ ਜਦੋਂ ਕਣਕ ਵੱਢ ਕੇ ਜ਼ਮੀਨ ਵਾਹੋਗੇ ਫਿਰ ਇਹ ਮਰ ਜਾਣੀਆਂ ਨੇ। ਉਹਦੇ ਤੋਂ ਬਾਅਦ ਦੇ ਵਿੱਚ ਫਿਰ ਤੁਸੀਂ ਦੁਬਾਰੇ ਪਾਓਗੇ ਝੋਨੇ ਦੇ ਵਿੱਚ ਤਾਂ ਕਿੰਨੀ ਕੁ ਵਾਰ ਇਹ ਜਿਹੜਾ ਕੰਮ ਹੈ ਦੁਹਰਾਓਗੇ ਤੇ ਕਿੰਨੀ ਕੁ ਮਾਤਰਾ ਦੇ ਵਿੱਚ ਤੁਸੀਂ ਪਾ ਲਾਓਗੇ, ਜਿੰਨੀ ਜ਼ਮੀਨ ਹੈ ਉਹਦੇ ਹਿਸਾਬ ਦੇ ਨਾਲ ਤੁਸੀਂ ਇਹ ਜਿਹੜੀਆਂ ਚੀਜ਼ਾਂ ਵਿੱਚ ਪੂਰੀਆਂ ਬਾਹਰੋਂ ਕਦੀ ਕਰ ਹੀ ਨਹੀਂ ਸਕਦੇ। ਜ਼ਿਆਦਾਤਰ ਜਿਹੜੇ ਬਾਇਓਵੀਟਾ ਹੁੰਦੇ ਨੇ ਜਾਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ 5-6 ਤਰ੍ਹਾਂ ਦੇ ਔਰਗੈਨਿਕ ਜੀਵਾਣੂ ਹੁੰਦੇ ਨੇ, 2-3 ਐਸਿਡ ਹੁੰਦੇ ਨੇ ਤੇ ਉਹਨਾਂ ਨੂੰ ਭਰ ਕੇ ਜਿਹੜਾ ਪੈਕਟ ਦੇ ਵਿੱਚ ਵੇਚ ਦਿੱਤਾ ਜਾਂਦਾ ਹੈ ਤੇ ਆਪਾਂ ਪਾ ਲੈਂਦੇ ਹਾਂ ਖੁਸ਼ ਹੋ ਕੇ। ਪਰ ਉਹ ਜਿਹੜੇ ਤੁਹਾਡੇ ਜੀਵਾਣੂ ਨੇ ਉਹ ਤੁਹਾਡੇ ਘਰ ਦੇ ਬਾਹਰ ਜਿਹੜੀ ਲੱਗੀ ਰੂੜੀ ਏ ਉਹਦੇ ਵਿੱਚ ਕਰੋੜਾਂ ਦੇ ਹਿਸਾਬ ਦੇ ਨਾਲ ਨੇ ਤੇ ਜਿਹੜੇ ਤੁਸੀਂ ਉਸ ਪੈਕਟ ਦੇ ਵਿੱਚੋਂ ਪਾਈ ਜਾਂਦੇ ਜੇ ਉਹ 2-3 ਹੀ ਨੇ, ਤਾਂ 2-3 ਦੇ ਨਾਲ ਤੁਸੀਂ ਕਿੰਨੀ ਕੁ ਜੰਗ ਕਿੰਨਾ ਕੁ ਚਿਰ ਤੱਕ ਜਿੱਤਦੇ ਰਹੋਗੇ? ਅਕਸਰ ਇੱਕ ਦਿਨ ਤੱਕ ਜਾ ਕੇ ਉਹ ਜਿਹੜੀਆਂ ਚੀਜ਼ਾਂ ਨੇ ਤੁਹਾਨੂੰ ਜ਼ਮੀਨ ਦੇ ਵਿੱਚ ਬਹੁਤ ਵੱਡੇ ਲੈਵਲ 'ਤੇ ਪੂਰੀਆਂ ਕਰਨੀਆਂ ਹੀ ਪੈਣਗੀਆਂ। ਇਹ ਜਿਹੜੇ ਪ੍ਰੋਡਕਟ ਨੇ ਇਹਨਾਂ ਨੂੰ ਪਾ ਕੇ ਆਪਾਂ ਸਾਰ ਨਹੀਂ ਸਕਦੇ, ਆਪਾਂ ਕੰਮ ਨਹੀਂ ਸਾਰ ਸਕਦੇ ਕਿ ਤੁਸੀਂ ਇੱਕ ਪੈਕਟ 5 ਕਿਲੋ ਦਾ ਪਾ ਦਿੱਤਾ ਤੇ ਤੁਹਾਡੀਆਂ 2-3 ਪੀੜ੍ਹੀਆਂ ਲੰਘ ਜਾਣਗੀਆਂ। ਬਿਲਕੁਲ ਇੱਦਾਂ ਕਦੀ ਵੀ ਨਹੀਂ ਗਾ। ਹਾਂ, ਜੇਕਰ ਤੁਸੀਂ ਠੇਕੇ 'ਤੇ ਜ਼ਮੀਨ ਲਈ ਹੈ ਤਾਂ ਠੀਕ ਹੈ, ਤੁਸੀਂ ਉਸ ਪੈਲੀ ਦੇ ਵਿੱਚੋਂ ਕੁਝ ਨਾ ਕੁਝ ਕਰਕੇ, ਕਿਉਂਕਿ ਤੁਹਾਨੂੰ ਉਸ ਪੈਲੀ ਦਾ ਪਹਿਲਾਂ ਪਤਾ ਨਹੀਂ ਹੁੰਦਾ ਕਿ ਉਹਦੇ ਵਿੱਚ ਕਿਸੇ ਨੇ ਕੀ ਕੁਝ ਪਾਇਆ ਹੈ, ਕਿੰਨਾ ਕੁ ਉਹਨੂੰ ਚੂਸਿਆ ਹੈ, ਤਾਂ ਤੁਸੀਂ ਕੁਝ ਵੀ ਕਰ ਸਕਦੇ ਜੇ। ਪਰ ਆਪਣੀ ਜਿਹੜੀ ਜ਼ਮੀਨ ਹੈ ਉਹਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਬਾਹਰੋਂ ਮੁੱਲ ਲੈ ਕੇ ਪਾਉਣੀਆਂ ਆਪਣੇ ਵਾਸਤੇ ਬਹੁਤ ਵੱਡੀ ਇੱਕ ਗਲਤੀ ਹੈ ਤੇ ਇਹ ਗਲਤੀ ਜ਼ਿਆਦਾ ਸਮਾਂ ਤੱਕ ਨਹੀਂ ਕੀਤੀ ਜਾ ਸਕਦੀ। ਇੱਕ ਬਹੁਤ ਵੱਡਾ ਸਕੈਮ ਬਣ ਗਿਆ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ।
ਜਿਹੜਾ ਇਹਨਾਂ ਚੀਜ਼ਾਂ ਦੇ ਸਿਰ ਤੇ ਚੱਲਦਾ ਹੈ। ਇੱਕ ਦੋ ਜੀਵਾਣੂ, ਦੋ ਤਿੰਨ ਐਸਿਡ ਇਕੱਠੇ ਕਰਕੇ ਕੋਈ ਵੀ ਪੈਕਟ ਬਣਾ ਦਿੰਦਾ ਹੈ ਤੇ ਕੋਈ ਵੀ ਪੈਕਟ ਮਾਰਕੀਟ ਦੇ ਵਿੱਚ ਵੇਚਣ ਲੱਗ ਜਾਂਦਾ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਸਾਗਰੀਕਾ ਵਰਗੇ ਜਿਹੜੇ ਪ੍ਰੋਡਕਟ ਨੇ ਜਾਂ ਹੋਰ ਬਹੁਤਾਤ ਗਿਣਤੀ ਪ੍ਰੋਡਕਟ ਨੇ ਜਿਹੜੇ ਬਿਨਾਂ ਮਨਜ਼ੂਰੀ ਤੋਂ ਵਿਕਦੇ ਨੇ, ਕਿਸੇ ਦੀ ਮਨਜ਼ੂਰੀ ਨਹੀਂ ਗੀ। ਖੇਤੀਬਾੜੀ ਯੂਨੀਵਰਸਿਟੀ ਜਿਹੜੀ ਹੈ ਸਾਡੀ PAU, ਉਹਨੇ ਤਾਂ ਇੱਥੋਂ ਤੱਕ ਆਖਿਆ ਹੈ ਕਿ ਅਸੀਂ ਸਾਗਰੀਕਾ ਨੂੰ ਮਨਜ਼ੂਰੀ ਨਹੀਂ ਦਿੱਤੀ, ਇਹਦੇ ਜਿੰਨੇ ਵੀ ਪ੍ਰੋਡਕਟ ਵਿਕੇ ਨੇ ਉਹ ਸਾਨੂੰ ਨਹੀਂ ਪਤਾ ਕਿਵੇਂ ਵਿਕੇ ਨੇ। ਤਾਂ ਤੁਸੀਂ ਸਮਝ ਸਕਦੇ ਹੋ ਕਿੱਡਾ ਵੱਡਾ ਇੱਕ ਸਕੈਮ ਚੱਲਦਾ ਹੈ ਪੰਜਾਬ ਦੇ ਵਿੱਚ ਫਾਰਮਰਾਂ ਦੇ ਉੱਤੇ ਜਿਹੜਾ ਕੀਤਾ ਜਾਂਦਾ ਹੈ। ਤੁਸੀਂ ਬਚਣਾ ਇਹਨਾਂ ਚੀਜ਼ਾਂ ਤੋਂ। ਬਾਕੀ ਵੀਡੀਓ ਜਿਹੜੀ ਹੈ ਉਹਨੂੰ ਤੁਹਾਨੂੰ ਚੰਗੀ ਲੱਗੀ ਹੈ ਜਾਂ ਨਹੀਂ ਲੱਗੀ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਹੈ। ਸ਼ੇਅਰ ਕਰ ਦਿਓ ਜੇ ਜੇਕਰ ਚੰਗੀ ਲੱਗੀ ਹੈ ਹੋਰ ਕਿਸਾਨਾਂ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।